ਅਸੀਂ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਗੁੰਮਟੀ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਕੀ ਹੈ ਜੀ ਆਪਣਾ?
ਬੱਬੂ ਆ ਵੀਰੇ।
ਨਾਮ ਬਾਈ ਦਾ ਬੱਬੂ, ਪਿੰਡ ਵੀਰੇ ਗੁੰਮਟੀ। ਬਾਈ ਆਪਣਾ ਐਡਰੈਸ ਦੱਸ ਦਿਓ ਕੀ ਹੈ ਜੀ?
ਆਪਣਾ ਪਿੰਡ ਵੀਰੇ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਜਲਾਲ ਰੋਡ ਤੇ ਘਰ ਆਪਣਾ ਵੀਰੇ।
ਹਾਂਜੀ। ਹਾਂਜੀ। ਜਲਾਲ ਰੋਡ ਤੇ ਘਰ ਆ ਬਾਈ ਦਾ। ਤੇ ਬਾਈ ਦਾ ਵਪਾਰ ਦਾ ਕੰਮ ਆ, ਬਹੁਤ ਜ਼ਿਆਦਾ ਸੋਹਣੇ ਪਸ਼ੂ ਲੈ ਕੇ ਆਉਂਦਾ ਹਰੇਕ ਵਾਰੀ। ਤੇ ਕੀ ਡਿਟੇਲ ਆ ਜੀ ਆਹ ਵੈੜ ਦੀ ਜੀ?
ਬਈ ਇਹ ਦੂਜਾ ਸੂਆ ਇਹਦਾ ਜੀ, ਚਾਰ ਦੰਦ ਆ ਜੀ।
ਦੂਜਾ ਸੂਆ, ਚਾਰ ਦੰਦ ਆ। ਤੇ ਪਹਿ ਪਹਿਲੇ ਸੂਏ ਵੱਛੀ ਨੇ ਤੀਹ ਕਿਲੋ ਦਾ ਦੁੱਧ ਦਿੱਤਾ।
ਪਹਿਲੇ ਸੂਏ ਤੋਂ ਤੀਹ ਕਿਲੋ ਦਿੱਤਾ ਵੱਛੀ ਨੇ ਜੀ।
ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹਦੇ ਬਾਰਾਂ ਦਿਨ ਪਏ ਆ ਬਾਈ ਹਲੇ।
ਹਜੇ ਬਾਈ ਬਾਰਾਂ ਦਿਨਾਂ ਦੀ ਕੱਚੀ ਆ। ਪਿੱਠ ਪੁੜਾ ਦੇਖ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ ਬਾਈ, ਸੁੰਦਰਤਾ ਪੱਖ ਵੱਲੋਂ ਬਹੁਤ ਜ਼ਿਆਦਾ ਸੋਹਣੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਦਸਾਂ ਬਾਰਾਂ ਦਿਨਾਂ ਦੀ ਕੱਚੀ ਆ। ਤੀਹ ਲੀਟਰ ਪਹਿਲੇ ਸਾਲ ਦੁੱਧ ਪਾਇਆ। ਆਹ ਸਾਲ ਕਿੰਨੀ ਆਸ ਆਈ, ਕਿੰਨਾ ਦੁੱਧ ਪਾਊਗੀ ਜੀ?
ਪੈਂਤੀ ਪਲੱਸ ਪਾਊ ਬਾਈ।
ਪੈਂਤੀ ਪਲੱਸ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਸੋਹਣਾ ਹਵਾਨਾ। ਮਾੜਾ ਤੋਰਾ ਵਿਖਾ ਦੀ ਵੀਰੇ ਯਾਰ।
ਸਾਡੇ ਪੁੱਤ।
ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਪ੍ਰਿੰਟ ਤੁਸੀਂ ਵੇਖ ਸਕਦੇ ਹੋ।
ਹਾਂ,
ਹਮੇਸ਼ਾ ਹੀ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ। ਜਿਹੜਾ ਵੀਰੇ ਚੰਗਾ ਪਸ਼ੂ ਹੁੰਦਾ ਉਹਦਾ ਥੋੜ੍ਹਾ ਜਿਹਾ ਮੁੱਲ ਵੀ ਜ਼ਿਆਦਾ ਹੁੰਦਾ। ਜਿਹੜੇ ਵਪਾਰ ਲਾਈਨ ਨਾਲ ਸੰਬੰਧਿਤ ਰੱਖਦੇ ਆ ਬਾਈ, ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਬਾਕੀ ਵੀਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਤੁਹਾਨੂੰ ਇਹ ਵੈੜ ਕਿੱਦਾਂ ਦੀ ਲੱਗੀ। ਇੱਧਰ ਤੋਰ ਲਈ ਵੀਰੇ ਯਾਰ। ਜੋ ਇਸ ਟਾਈਮ ਬਾਈ ਨੰਬਰ ਚੱਲ ਰਿਹਾ ਸਕਰੀਨ ਤੇ ਉਹ ਬਾਈ ਦਾ। ਥੋੜ੍ਹਾ ਬਾਈ ਪਸ਼ੂ ਕੈਮਰੇ ਨੂੰ ਵੇਖ ਕੇ ਡਰ ਜਾਂਦਾ। ਸੁੰਦਰਤਾ ਪੱਖ ਵੱਲੋਂ ਬਹੁਤ ਜ਼ਿਆਦਾ ਸੋਹਣੀ ਆ। ਦੁੱਧ ਵੀ ਇਸ ਵਾਰੀ ਬਾਈ ਪੈਂਤੀ ਪਲੱਸ ਕੱਢਣ ਦੀ ਆਸ ਆ। ਅਡਰ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਾਈ। ਤੇ ਬਾਕੀ ਬਾਈ ਤੋਂ ਮੁੱਲ ਜਾਣਦੇ ਆ। ਬਾਈ ਜੀ ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਦਾ ਇੱਕ ਦਸ ਕਰਦੇ ਆ ਵੀਰੇ,
ਇੱਕ ਲੱਖ ਦਸ ਹਜ਼ਾਰ ਬਾਈ ਨੇ ਮੁੱਲ ਕੀਤਾ। ਤੇ ਬਾਕੀ ਆਇਓ ਬਈ, ਮਾਣ ਕੀਤਾ ਜਾਊਗਾ ਜੀ?
ਫੁੱਲ ਮਾਨ ਕਰਾਂਗੇ ਵੀਰੇ।
ਠੀਕ ਹੋ ਜੀ, ਇੱਧਰ ਆ ਜਾਓ ਜੀ। ਕੀ ਡਿਟੇਲ ਆਈ ਹੈ ਜੀ?
ਇਹ ਵੀ ਦੂਜਾ ਸੂਆ ਵੱਛੀ ਹੈ ਜੀ।
ਦੂਜਾ ਸੂਆ ਵੱਛੀ ਆ। ਹਾਂਜੀ, ਠੀਕ ਹੋ ਜੀ।
ਹਾਂਜੀ, ਪਹਿਲੇ ਸੂਏ ਬਾਈ ਕਿਲੋ ਦੁੱਧ ਕੱਢਿਆ ਜੀ ਇਹਨੇ।
ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮੂਹਰਲੇ ਥਣ ਥੋੜ੍ਹੇ ਵੱਡੇ ਆ ਬਾਈ, ਮਗਰਲੇ ਛੋਟੇ ਆ। ਇਹ ਵੀ ਬਾਈ ਬਹੁਤ ਸਾਰਾ ਜ਼ਿਆਦਾ ਸੋਹਣੀ ਆ ਵੈੜ, ਘਰੇ ਰੱਖਣ ਵਾਲੀ ਵੈੜ ਆ ਬਾਈ। ਮੂੰਹ ਮੱਥੇ ਦੀ ਜ਼ਿਆਦਾ ਸੋਹਣੀ ਆ ਬਾਈ। ਮਾੜਾ ਤੋਰਾ ਵਿਖਾ ਦੀ ਵੀਰੇ। ਤੁਸੀਂ ਦੇਖ ਸਕਦੇ ਹੋ ਬਾਈ। ਚਲੋ ਜੀ ਚਲੋ।
ਆਰਡਰ ਚੈੱਕ ਕਰ ਸਕਦੇ ਹੋ, ਤੋਰਾ ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਆ ਜੀ। ਤੇ ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ, ਮੁੱਲ ਕੀ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਪਚਾਨਵੇਂ ਹਜ਼ਾਰ ਰੁਪਇਆ ਕਰਦੇ ਜੀ।
ਮਾਣ ਕੀਤਾ ਜਾਊਗਾ ਜੀ?
ਕਰਾਂਗੇ ਜੀ, ਪੱਚੀ ਪਲੱਸ ਦੇਊਗੀ ਜੀ, ਬਾਈ ਕਿਲੋ ਪਹਿਲੇ ਸੂਏ ਦਿੱਤਾ ਜੀ ਇਹਨੇ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਛਿਆਸੀ ਨੌ ਅਠਾਨਵੇਂ ਜੀ, ਉਨਾਸੀ ਦੋ ਅਠਾਨਵੇਂ, ਛਿਆਸੀ ਨੌ ਅਠਾਨਵੇਂ, ਉਨਾਸੀ ਦੋ ਅਠਾਨਵੇਂ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਜੇ ਕਿਸੇ ਭਰਾ ਨੂੰ ਇਹਨਾਂ ਦੋਨਾਂ ਵਹਿੜਾਂ 'ਚੋਂ ਕੋਈ ਵਹਿੜ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।